ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਡੀਜਟਲ ਦੇਖਣੇ ਵਾਲੇ ਸਾਰੇ ਸਰੋਤਿਆਂ ਦਾ ਇੱਕ ਵਾਰ ਫਿਰ ਨਿੱਘਾ ਸਵਾਗਤ ਹੈ। ਸੋ ਸਰੋਤੇ ਜਨੋ, ਅੱਜ ਦਾ ਜੋ ਵਿਸ਼ਾ ਹੈ ਸਾਡਾ, ਉਹ ਆਸ ਡੀਜਟਲ ਤਰਫੋਂ ਇੱਕ ਕੜੀ ਆਰੰਭੀ ਗਈ ਹੈ, ਜਿਹਦਾ ਵਿਸ਼ਾ ਹੈ ਅਰਸ਼ਾਂ ਤੋਂ ਫਰਸ਼ਾਂ ਤੱਕ। ਸੋ ਅੱਜ ਦੇ ਇਸ ਐਪੀਸੋਡ ਵਿੱਚ ਅਸੀਂ ਗੱਲ ਕਰਾਂਗੇ ਸਾਡੇ ਆਪਣੇ ਜੰਮੂ ਕਸ਼ਮੀਰ ਦੇ ਜੋ ਐਜੂਕੇਸ਼ਨ ਇੰਸਟੀਚਿਊਟ ਸਨ, ਜੋ ਸਾਡੇ ਵਿਦਿਅਕ ਅਦਾਰੇ ਸਨ, ਉਹਨਾਂ ਦਾ ਜੋ ਗਰਾਫ ਹੈ, ਉਹ ਪਿਛਲੇ ਕੁਝ ਸਾਲਾਂ ਤੋਂ ਇਤਨਾ ਡਾਊਨਫਾਲ ਕਿਉਂ ਚੱਲ ਰਿਹਾ ਹੈ। ਸੋ ਦਰਸ਼ਕੋ, ਗੱਲ ਕਰੀਏ, ਜਦੋਂ ਇਹ ਸਾਡੇ ਇੰਸਟੀਚਿਊਟ ਸਥਾਪਿਤ ਹੋਏ ਸਨ, ਸਾਡੇ ਬਜ਼ੁਰਗਾਂ ਦੀਆਂ ਲੰਬੀ ਸੋਚਾਂ ਕਾਰਨ ਅਤੇ ਦੂਰਦ੍ਰਿਸ਼ਟੀ ਕਾਰਨ ਉਹਨਾਂ ਨੇ ਸਾਡੇ ਵਾਸਤੇ ਇਹ ਪੰਥਕ ਇੰਸਟੀਚਿਊਟ ਖੜ੍ਹੇ ਕੀਤੇ ਸੀ ਕਿ ਸਾਡੀ ਆਉਣ ਵਾਲੀ ਪੀੜ੍ਹੀ ਆਪਣੇ ਸਕੂਲ, ਆਪਣੇ ਕਾਲਜਾਂ ਤੇ ਪੜ੍ਹ ਕੇ ਵਿੱਦਿਆ ਹਾਸਲ ਕਰੇਗੀ ਅਤੇ ਜਿਹੜੇ ਗਰੀਬ ਗੁਰਬੇ ਦੇ ਬੱਚੇ ਹੋਣਗੇ, ਜਿਨ੍ਹਾਂ ਕੋਲ ਮਾਇਆ ਦਾ ਘੱਟ ਵਸੀਲਾ ਹੋਏਗਾ, ਅਤੇ ਜੋ ਸਾਡੇ ਗ੍ਰੰਥੀ, ਰਾਗੀ ਅਤੇ ਜੋ ਵੀ ਗੁਰਦੁਆਰੇ ਸਾਹਿਬ ਦੇ ਸੇਵਾਦਾਰ ਹੋਣਗੇ, ਉਹਨਾਂ ਦੇ ਬੱਚਿਆਂ ਦੀ ਐਜੂਕੇਸ਼ਨ ਇੱਥੇ ਫ੍ਰੀ ਆਫ ਕਾਸਟ ਕੀਤੀ ਜਾਏਗੀ। ਸੋ ਅਫਸੋਸ, ਅਸੀਂ ਇਹਨਾਂ ਨੂੰ ਇੱਕ ਟਰਸਟ ਦਾ ਰੂਪ ਦੇ ਕੇ ਪ੍ਰੋਫਿਟ ਤੇ ਲਾਸ ਦੀ ਗੇਮ ਖੇਲੀ। ਸੋ ਦਰਸ਼ਕੋ, ਇੱਕ ਚੀਜ਼ ਮੈਂ ਅੱਗੇ ਵਧਣ ਤੋਂ ਪਹਿਲੇ ਆਪ ਜੀ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਕਰਾਂ, ਅਸੀਂ ਆਪਣੇ ਇਸ ਚੈਨਲ ਤੇ ਜਾਂ ਕਿਸੇ ਵੀ ਐਪੀਸੋਡ ਤੇ ਕਿਸੇ ਦੀ ਵੀ ਇੱਥੇ ਬੁਰਾਈ ਨਹੀਂ ਕਰਾਂਗੇ ਅਤੇ ਨਾ ਹੀ ਕਿਸੇ ਤੇ ਇਲਜ਼ਾਮ ਲਾਵਾਂਗੇ। ਅਸੀਂ ਇੱਥੇ ਆਪਣੀ ਹੀ ਖਾਮੀਆਂ ਗਿਣਾਂਗੇ ਅਤੇ ਉਹਨਾਂ ਨੂੰ ਸੁਧਾਰਿਆ ਕਿਸ ਤਰ੍ਹਾਂ ਜਾਏ, ਉਸ ਤੇ ਵੱਖ-ਵੱਖ ਪੰਥ ਦੇ ਵਿਦਵਾਨਾਂ ਨਾਲ, ਬੁੱਧੀਜੀਵੀਆਂ ਨਾਲ, ਇਸ ਖਿੱਤੇ, ਐਜੂਕੇਸ਼ਨਲ ਦੇ ਖਿੱਤੇ ਦੇ ਨਾਲ ਸੰਬੰਧਿਤ ਮਹਾਨ ਹਸਤੀਆਂ ਨਾਲ ਜਾਂ ਸਭ ਤੋਂ ਜ਼ਰੂਰੀ ਜੋ ਇਹਨਾਂ ਇੰਸਟੀਚਿਊਟਾਂ ਤੋਂ ਪੜ੍ਹ ਕੇ ਅੱਜ ਵੱਡੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਹਨ, ਆਪਣੀ ਹਰ ਖਿੱਤੇ ਤੇ ਮੱਲਾਂ ਮਾਰ ਰਹੇ ਹਨ, ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਮਿਲ ਕੇ ਇਹ ਵਿਚਾਰ ਕਰ ਸਕੀਏ ਕਿ ਆਖਿਰ ਐਸਾ ਕਿਹੜਾ ਕਾਰਨ ਹੋਇਆ ਕਿ ਸਾਡੇ ਇੰਸਟੀਚਿਊਟ ਜੋ ਇੱਕ ਸਮੇਂ ਅਰਸ਼ਾਂ ਤੇ ਸਨ, ਜੋ ਇੱਕ ਸਮੇਂ ਆਪਣੀ ਅਸਮਾਨ ਛੂਹਣ ਵਾਲੀ ਬੁਲੰਦੀਆਂ ਤੇ ਸਨ, ਜਿਨ੍ਹਾਂ ਦੀ ਐਡਮਿਸ਼ਨਾਂ ਲੈਣ ਵਾਸਤੇ ਮਿਨਿਸਟਰ ਲੈਵਲ ਤੱਕ ਜਾਂ ਹਾਈ ਲੈਵਲ ਦੀ ਸਿਫਾਰਿਸ਼ ਜ਼ਰੂਰਤ ਹੁੰਦੀ ਸੀ ਐਡਮਿਸ਼ਨ ਲੈਣ ਵਾਸਤੇ। ਕਾਲਜਾਂ ਵਿੱਚ ਸਾਰੀ ਸੀਟਾਂ ਫੁੱਲ ਹੁੰਦੀਆਂ ਸਨ, ਡੋਨੇਸ਼ਨਾਂ ਦੇ ਕੇ ਸਾਨੂੰ ਸੀਟਾਂ ਖਰੀਦਣੀਆਂ ਪੈਂਦੀਆਂ ਸਨ। ਮਗਰ ਅੱਜ ਉਹ ਐਸੇ ਕਿਹੜੇ ਹਾਲਾਤ ਹੋਏ ਜੋ ਸਾਡੇ ਜੋ ਇਹ ਇੰਸਟੀਟਿਊਸ਼ਨ ਹਨ, ਉਹ ਕਾਫੀ ਗਿਰਾਵਟ ਦੇ ਵਿੱਚ ਆ ਰਹੇ ਹਨ। ਸੋ ਅਸੀਂ ਇਹਨਾਂ ਬਾਰੇ ਹੀ ਆਪਣੇ ਅਗਲੇ ਐਪੀਸੋਡ ਤੇ ਕੋਸ਼ਿਸ਼ ਕਰਾਂਗੇ ਅਲੱਗ-ਅਲੱਗ ਵਿਦਵਾਨਾਂ ਨਾਲ ਗੱਲਬਾਤ ਕਰਕੇ ਅਤੇ ਹੋ ਸਕੇ ਕੋਈ ਸੈਮੀਨਾਰ ਕਰਕੇ ਅਤੇ ਇਹਨਾਂ ਇੰਸਟੀਟਿਊਸ਼ਨਾਂ ਦੇ ਜੋ ਟਰਸਟੀ ਸਾਹਿਬਾਨ ਹਨ ਜਾਂ ਜੋ ਮੈਨੇਜਮੈਂਟ ਕਮੇਟੀਆਂ ਹਨ, ਉਹਨਾਂ ਨਾਲ ਗੱਲਬਾਤ ਕਰਕੇ ਆਪਣੀ ਇਸ ਕੌਮ ਦੀ ਜਿਹੜੀ ਸਾਡੀ ਪ੍ਰਾਪਰਟੀ ਹੈ, ਆਉਣ ਵਾਲੇ ਭਵਿੱਖ ਵਾਸਤੇ ਵਾਪਸ ਇਹਨੂੰ ਮੁੜ ਸੁਰਜੀਤ ਕਰਨਾ ਕਿਸ ਤਰ੍ਹਾਂ ਕਰੀਏ ਅਤੇ ਇਹਨਾਂ ਨੂੰ ਵਾਪਸ ਉਸੇ ਬੁਲੰਦੀਆਂ ਤੱਕ ਕਿਸ ਤਰ੍ਹਾਂ ਲੈ ਜਾਈਏ। ਸਾਡਾ ਆਸ ਡੀਜਟਲ ਟੀਵੀ ਦਾ ਇਹੀ ਮਨੋਰਥ ਹੈ ਕਿ ਸਾਡੇ ਜੋ ਪੰਥਕ ਪ੍ਰਾਪਰਟੀਆਂ ਹਨ, ਅਸੀਂ ਇੱਥੇ ਇੱਕ ਬਾਰ-ਬਾਰ ਲਫ਼ਜ਼ ਯੂਜ਼ ਕਰ ਰਹੇ ਹਾਂ, ਕੌਮ ਦੇ ਜਿਹੜੇ ਐਜੂਕੇਸ਼ਨ ਇੰਸਟੀਚਿਊਟ, ਪੰਥਕ ਅਤੇ ਕੌਮ ਦੇ ਜੋ ਐਜੂਕੇਸ਼ਨ ਇੰਸਟੀਚਿਊਟ ਦਾ ਭਾਵ, ਜਿਨ੍ਹਾਂ ਬਜ਼ੁਰਗਾਂ ਨੇ ਆਪਣੀ ਨੇਕ ਕਮਾਈ ਦੇ ਦਸਵੰਧ ਨਾਲ, ਸੰਗਤ ਦੇ ਸਹਿਯੋਗ ਨਾਲ ਅਤੇ ਸੰਗਤ ਦੀ ਇੱਕ ਇੱਕ ਮਹੀਨੇ ਦੀ ਪੇ ਡੋਨੇਟ ਕਰਨ ਦੇ ਬਾਅਦ ਅਤੇ ਕੁਝ ਮੇਰੇ ਪਿਆਰੇ ਬਜ਼ੁਰਗਾਂ ਨੇ, ਮਾਤਾਵਾਂ ਭੈਣਾਂ ਨੇ ਆਪਣੀ ਜਗ੍ਹਾ ਡੋਨੇਟ ਕਰਨ ਦੇ ਬਾਅਦ ਕੌਮ ਨੂੰ ਇਹ ਉਸਦੇ ਹਵਾਲੇ ਕੀਤੀ ਸੀ ਕਿ ਇੱਥੇ ਸਾਡੇ ਬੱਚਿਆਂ ਵਾਸਤੇ ਅੱਛਾ ਇੱਕ ਇੰਸਟੀਚਿਊਟ ਖੜ੍ਹਾ ਹੋਏ ਵਿੱਦਿਆ ਦਾ ਅਤੇ ਇੱਥੇ ਸਾਡੇ ਬੱਚੇ ਪੜ੍ਹ ਲਿਖ ਕੇ ਉੱਚੇ ਅਹੁਦਿਆਂ ਤੇ ਪੁੱਜਣ। ਸਟਾਰਟਿੰਗ ਵਿੱਚ ਬਹੁਤ ਅੱਛਾ ਕੰਮ ਵੀ ਹੋਇਆ। ਐਸਾ ਨਹੀਂ ਕਿ ਇਹ ਸਾਡੇ ਇੰਸਟੀਚਿਊਟ ਚਲੇ ਨਹੀਂ, ਇਹਨਾਂ ਨੇ ਬਹੁਤ ਮੱਲਾਂ ਮਾਰੀਆਂ ਹਨ, ਮਗਰ ਅਚਾਨਕ ਹੀ ਪਿਛਲੇ 10-12 ਸਾਲ ਤੋਂ ਇਹਦਾ ਗ੍ਰਾਫ ਬਹੁਤ ਡਿੱਗਿਆ ਹੈ। ਸੋ ਸਾਨੂੰ ਸਾਰਿਆਂ ਨੂੰ ਇਹ ਲੋੜ ਹੈ, ਸਾਰਿਆਂ ਨੂੰ ਇਕੱਠਾ ਹੋ ਕੇ ਉਹਨਾਂ ਟਰਸਟੀ ਸਾਹਿਬਾਨ ਕੋਲ ਜਾ ਕੇ, ਮੈਨੇਜਮੈਂਟ ਕੋਲ ਜਾ ਕੇ, ਆਪਸ ਵਿੱਚ ਵਿਚਾਰ ਕਰਕੇ ਨੌਜਵਾਨ ਕਿ ਵਾਪਸ ਅਸੀਂ ਇਹਨਾਂ ਇੰਸਟੀਚਿਊਟਸ ਨੂੰ, ਜਿਨ੍ਹਾਂ ਦੀ ਰਕਬਾ ਜਗ੍ਹਾ ਬਹੁਤ ਜ਼ਿਆਦਾ ਹੈ, ਇਸ ਵੇਲੇ ਅਰਬਾਂ ਖਰਬਾਂ ਦੀ ਪ੍ਰਾਪਰਟੀ ਸਾਡੀ ਹੈ, ਉਹਨੂੰ ਅਸੀਂ ਖੁਰਦ-ਬੁਰਦ ਨਾ ਹੋਣ ਦਈਏ।
ਇਹ ਸਭ ਤੋਂ ਉੱਤਮ ਸੇਵਾ ਹੋਏਗੀ। ਮੇਰੀ ਉਹਨਾਂ ਵੀਰਾਂ ਅੱਗੇ ਵੀ ਬੇਨਤੀ ਹੈ ਜਿਨ੍ਹਾਂ ਨੇ ਬਹੁਤ ਹੀ ਚੜ੍ਹਦੀ ਕਲਾ ਦਾ ਕੰਮ ਇਹਨਾਂ ਜੋ ਆਫਤ ਆਈ ਸੀ, ਜੋ ਹੜ੍ਹ ਆਏ ਸਨ, ਉਹਨਾਂ ਵਿੱਚ ਆਪਣੀ ਸੇਵਾ ਨਿਭਾਈ। ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈ, ਬਹੁਤ ਸਿੱਖੀ ਕਮਾਈ ਹੈ। ਉਹਨਾਂ ਦੇ ਚਰਨਾਂ 'ਚ ਬੇਨਤੀ ਹੈ, ਆਪ ਜੀ ਦੀ ਸੋਚ ਪਵਿੱਤਰ ਹੈ, ਆਪ ਜੀ ਦਾ ਵਿਜ਼ਨ ਉੱਚਾ ਹੈ, ਆਪ ਜੀ ਕੋਸ਼ਿਸ਼ ਕਰੋ ਇਸ ਮੁੱਦੇ ਤੇ ਵੱਖ-ਵੱਖ ਬੰਦਿਆਂ ਨੂੰ ਮਿਲ ਕੇ ਜਾਂ ਬੁੱਧੀਜੀਵੀਆਂ ਨੂੰ ਮਿਲ ਕੇ ਆਪਣੇ ਲੈਵਲ ਤੇ ਇਹ ਮੁੜ ਕੇ ਸਾਡੇ ਇੰਸਟੀਚਿਊਟ ਕਿਸ ਤਰ੍ਹਾਂ ਸੁਰਜੀਤ ਹੋ ਸਕਣ, ਕਿਸ ਤਰ੍ਹਾਂ ਵਾਪਸ ਉਸੇ ਬੁਲੰਦੀਆਂ ਤੱਕ ਪਹੁੰਚ ਸਕਣ ਅਤੇ ਕਾਰਨ ਕੀ ਸੀ ਇੱਥੇ ਇਸ ਗਿਰਾਵਟ ਦਾ, ਕਾਰਨ ਪਤਾ ਕਰਨਾ ਬਹੁਤ ਜ਼ਰੂਰੀ ਹੈ। ਬਿਨਾਂ ਕਾਰਨ ਪਤਾ ਕੀਤੇ ਅਸੀਂ ਆਪਣੀ ਖਾਮੀ ਨਹੀਂ ਕੱਢ ਸਕਾਂਗੇ। ਮੈਂ ਥੋੜ੍ਹੀ ਐਗਜ਼ਾਮਪਲ ਦੇ ਦਿਆਂ ਕਿ ਸ਼ਾਇਦ ਇਹ ਜ਼ਰੂਰੀ ਨਹੀਂ ਹੈ ਇਹੀ ਕਾਰਨ ਹੋਣ, ਮਗਰ ਕਿਧਰੇ ਕਾਰਨ ਇਹ ਤੇ ਨਹੀਂ ਸੀ ਕਿ ਸਾਡੀ ਮਿਸਮੈਨੇਜਮੈਂਟ ਨਹੀਂ ਮੈਂ ਕਹਿ ਸਕਦਾ, ਐਡਮਿਨਿਸਟ੍ਰੇਸ਼ਨ ਫੇਲਿਅਰ ਤੇ ਨਹੀਂ ਰਹਿ ਗਿਆ ਸਾਡਾ, ਜਾਂ ਅਸੀਂ ਜੋ ਸਮੇਂ ਨੇ ਬਦਲਾਵ ਮੰਗਿਆ ਸੀ, ਅਸੀਂ ਉਸ ਬਦਲਾਵ ਦੇ ਕਾਰਨ ਆਪਣੇ ਇੰਸਟੀਚਿਊਟ ਨੂੰ ਅਪਗ੍ਰੇਡ ਨਹੀਂ ਕਰ ਸਕੇ, ਜਾਂ ਭਾਈ ਭਤੀਜਾਵਾਦ ਜੋ ਮੁੱਖ ਕਾਰਨ ਇੰਸਟੀਚਿਊਟ ਨੂੰ ਤਬਾਹ ਕਰਨ ਵਾਸਤੇ ਹੁੰਦਾ ਹੈ, ਉਹ ਹੁੰਦਾ ਹੈ ਭਾਈ ਭਤੀਜਾਵਾਦ। ਮਾਨੇ ਕਿ ਮੈਂ ਆਪਣੇ ਚਾਚੇ ਨੂੰ ਲਾ ਲਾਂ, ਆਪਣੇ ਤਾਏ ਦੇ ਪੁੱਤਰ ਨੂੰ ਲਾ ਲਾਂ, ਫਲਾਣੇ ਨੂੰ ਲਾ ਲਾਂ, ਤੇ ਨਾ ਉਸ ਕੋਲ ਕੋਈ ਕੈਪੇਬਿਲਿਟੀ ਹੋਏ, ਨਾ ਉਸ ਕੋਲ ਕੋਈ ਮੈਰਿਟ ਹੋਏ, ਨਾ ਉਸ ਕੋਲ ਕੋਈ ਡਿਗਰੀ ਹੋਏ, ਤੇ ਆਪਣੇ ਇੰਸਟੀਚਿਊਟ ਨੂੰ ਖੁਰਦ-ਬੁਰਦ ਕਰ ਲਿਆ। ਐਸੇ ਅਨੇਕ ਕਾਰਨ ਸਾਨੂੰ ਲੱਭਣੇ ਪੈਣਗੇ ਅਤੇ ਮੁੜ ਕੇ ਆਪਣੇ ਇਹਨਾਂ ਇੰਸਟੀਚਿਊਟਾਂ ਨੂੰ ਮੁੜ ਕੇ ਉਸੇ ਬੁਲੰਦੀਆਂ ਤੱਕ ਪਹੁੰਚਾਉਣਾ ਸਾਡਾ ਸਾਰਿਆਂ ਦਾ ਫਰਜ਼ ਹੈ, ਕੌਮੀ ਕਾਜ ਹੈ, ਕੌਮੀ ਪ੍ਰਾਪਰਟੀ ਹੈ। ਮਤ ਕੋਈ ਸਮਝੇ ਇਹ ਕਿਸੇ ਕਿਸੇ ਇੰਡੀਵਿਜੂਅਲ ਦੀ ਪ੍ਰਾਪਰਟੀ ਹੈ, ਇਹ ਪੰਥਕ ਪ੍ਰਾਪਰਟੀ ਹੈ। ਮੁਬਾਰਕ ਹੈ, ਉਹ ਸਾਂਭ ਸੰਭਾਲ ਕਰ ਰਹੇ ਹਨ, ਉਹੀ ਕਰਨ, ਉਹੀ ਕੰਟੀਨਿਊ ਰੱਖਣ। ਅਸੀਂ ਉਹਨਾਂ ਨੂੰ ਸਹਿਯੋਗ ਦੇਣ ਵਿੱਚ ਤਿਆਰ ਹਾਂ, ਮਗਰ ਸ਼ਰਤ ਇਹ ਹੈ ਕਿ ਇਸ ਗਿਰਾਵਟ ਦਾ ਪਤਾ ਕਰਕੇ ਵਾਪਸ ਸਾਡੇ ਉਹਨਾਂ ਇੰਸਟੀਚਿਊਸ਼ਨ ਨੂੰ ਉਸੇ ਬੁਲੰਦੀਆਂ ਤੱਕ ਲੈ ਜਾਣ ਵਾਸਤੇ ਕੋਈ ਕਰੜੇ ਫੈਸਲੇ ਲੈਣੇ ਪੈਣਗੇ। ਤੋ ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਹੋਈਆਂ ਹਨ, ਆਪ ਜੀ ਆਪਣਾ ਛੋਟਾ ਬੱਚਾ ਜਾਣ ਕੇ ਖਿਮਾ ਕਰਨੀ। ਮਗਰ ਇੱਕ ਚੀਜ਼ ਯਾਦ ਰੱਖਣੀ, ਜਦੋਂ ਤੱਕ ਅਸੀਂ ਆਪਣੇ ਪੰਥਕ ਹਿੱਤਾਂ ਵਾਸਤੇ ਜਾਂ ਆਪਣੀ ਪੰਥ ਦੀ ਪ੍ਰਾਪਤੀ ਵਾਸਤੇ ਸਾਹਮਣੇ ਨਹੀਂ ਆਵਾਂਗੇ, ਆਵਾਜ਼ ਨਹੀਂ ਬੁਲੰਦ ਕਰਾਂਗੇ ਅਤੇ ਵਿਚਾਰ ਨਹੀਂ ਕਰਾਂਗੇ, ਤੇ ਇਹ ਪ੍ਰਾਪਤੀਆਂ ਇਸੇ ਤਰ੍ਹਾਂ ਖੁਰਦ-ਬੁਰਦ ਹੁੰਦੀ ਰਹਿਣਗੀਆਂ ਅਤੇ ਲੀਡਰ ਅਤੇ ਹੋਰ ਸਮਾਜ ਦੇ ਜੋ ਕਹਿ ਸਕਦੇ ਹੋ ਕਿ ਇੱਕ ਆਪਣੇ ਆਪ ਨੂੰ ਮੰਨਣ ਵਾਲੇ ਲੋਕ ਸਾਡੀ ਇਹਨਾਂ ਪ੍ਰਾਪਰਟੀਆਂ ਨੂੰ ਖੁਰਦ-ਬੁਰਦ ਕਰਨ ਵਿੱਚ ਕੋਈ ਕਸਰ ਨਹੀਂ ਛੋੜਨਗੇ। ਸੋ ਆਓ ਰਲ ਮਿਲ ਕੇ ਆਪਣੇ ਇਹ ਐਜੂਕੇਸ਼ਨ ਇੰਸਟੀਚਿਊਟ, ਵਿਦਿਅਕ ਅਦਾਰੇ ਨੂੰ ਬਚਾਈਏ ਅਤੇ ਮਿਲ ਕੇ ਵਾਪਸ ਉਸੇ ਬੁਲੰਦੀਆਂ ਤੱਕ ਲੈਣ ਜਾਣ ਵਾਸਤੇ ਇਹਦੇ ਉੱਪਰ ਕੰਮ ਕਰੀਏ। ਸੋ ਆਪ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।